ਹਾਂਜੀ, ਫਾਈਨਲੀ ਜੀ ਮੇਰਾ ਨੰਬਰ ਲੱਗ ਗਿਆ। ਪਹਿਲਾਂ ਮੈਮ ਦੇ ਕੋਲ ਕਲੀਨਅਪ ਵਾਲਾ ਕਸਟਮਰ ਆਇਆ ਹੋਇਆ ਸੀ ਤੇ ਹੁਣ ਆਪਾਂ ਕਰਾਉਨੇ ਆ ਜੀ ਹੇਅਰ ਸਪਾ। ਔਰ ਮੈਮ, ਮੈਂ ਵਾਸ਼ ਕਰਕੇ ਆਈ ਸੀ ਜੀ।
ਨਹੀਂ ਮੈਮ, ਮੈਂ ਦੁਬਾਰੇ ਰਿਪੀਟ ਕਰਵਾਉਂਗੀ ਵਾਸ਼। ਕਈ ਵਾਰੀ ਆਪਣੇ ਨਾ ਸਕਿਨ ਦੇ ਵਿੱਚ ਆਇਲ ਰਹਿ ਜਾਂਦਾ, ਕਲਾਇੰਟ ਨੂੰ ਐ ਹੁੰਦਾ ਵੀ ਮੈਂ ਜਲਦੀ ਜਲਦੀ ਜਾਣਾ ਹਨਾ।
ਹਾਂਜੀ।
ਕਈ ਵਾਰੀ ਆਪਣੇ ਘਰ ਦੇ ਵਿੱਚ ਕੰਮ ਹੁੰਦਾ ਵਾ, ਆਪਾਂ ਫਟਾਫਟ ਜਲਦੀ ਜਲਦੀ ਵਾਸ਼ ਕਰ ਲੈਂਦੇ ਹਾਂ।
ਹਾਂਜੀ, ਠੀਕ ਹੈ ਜੀ।
ਨਹੀਂ, ਮੈਂ ਆਪਣਾ ਸਪੈਸ਼ਲ।
ਠੀਕ ਹੈ।
ਮੈਂ ਹੁਣ ਮੈਮ ਦਾ ਹੈਡ ਵਾਸ਼ ਕੀਤਾ ਸੀ ਤੇ ਹੁਣ ਆਪਾਂ ਸਪਾ ਕਰਨ ਜਾ ਰਹੇ ਹਾਂ। ਮੈਂਨੇ ਲੋਰੀਅਲ ਦੀ ਕਰੀਮ ਲਈ ਆ। ਆਹ ਦੇਖੋ, ਸਟਾਰਟਿੰਗ ਫੋਰ ਸੈਕਸ਼ਨ 'ਚ ਐਂਡ ਨੀਚੇ ਨੀਚੇ ਤੋਂ ਨੀਚੇ। ਤੇ ਸੀਜ਼ਰ, ਕਰੀਮ। ਸਾਰੀ ਕਰੀਮ ਇਸ ਤਰ੍ਹਾਂ ਹੀ ਅਪਲਾਈ ਕਰਨੀ ਆ। ਇਹ ਸਕਿਨ ਤੇ ਲੱਗ ਜੇ ਕੋਈ ਪ੍ਰੋਬਲਮ ਨਹੀਂ ਹੈਗੀ। ਕਈ ਕਲਾਇੰਟ ਨੂੰ ਆਂਦੇ ਵੀ ਮੇਰੀ ਸਕਿਨ ਤੇ ਲੱਗ ਗਈ, ਮੈਨੂੰ ਕੋਈ ਜਲਨ, ਨਾ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ ਮੈਮ, ਹੋ ਗਏ ਜੀ ਡਨ?
ਨਹੀਂ ਮੈਮ, ਸਟੀਮ।
ਤੇ ਮੈਮ, ਸਟੀਮ ਦੇਣੀ ਜ਼ਰੂਰੀ ਹੁੰਦੀ ਹੈ ਇਹ?
ਹਾਂਜੀ, ਬਹੁਤ ਜ਼ਿਆਦਾ ਜ਼ਰੂਰੀ। ਸਟੀਮ ਲੈ ਕੇ ਹੀ ਸਪਾ ਹੋਊਗੀ ਪ੍ਰੋਪਰ ਹੀ। ਕਈ ਹੁਣ ਕਸਟਮਰ ਕੀ ਕਰਦੇ ਨੇ, ਸਪਾ ਲੈ ਜਾਂਦੇ ਨੇ। ਹਰ ਇੱਕ ਚੀਜ਼ ਨੂੰ ਯੂਜ਼ ਕਰਨ ਦਾ ਮਤਲਬ ਹੈ, ਹਰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ ਨਾ ਵੀ ਮੈਂ ਕਿਸ ਤਰ੍ਹਾਂ ਯੂਜ਼ ਕਰਨੀ ਆ। ਕਲਾਇੰਟ ਨੂੰ ਤਾਂ ਇਹ ਹੁੰਦਾ ਵੀ ਮੈਂ ਇਹਨੇ ਸਪਾ ਲੈ ਲਿਆ, ਵੀ ਘਰ ਜਾ ਕੇ ਬਸ ਸਿੱਧਾ ਆਪਾਂ ਨੇ ਡਾਇਰੈਕਟ ਵਾਲਾਂ 'ਤੇ ਲਗਾ ਦੇਣੀ ਆ।
ਹਾਂਜੀ।
ਪ੍ਰੋਪਰ ਮੈਥਡ ਨਾਲ ਹਰ ਇੱਕ ਚੀਜ਼ ਨੂੰ, ਠੀਕ ਹੈ ਜੀ?
ਠੀਕ।
ਹੁਣ ਆਪਾਂ ਸਟੀਮ ਦੇਣੀ।
ਠੀਕ।
ਹੁਣ ਆਪਾਂ 15 ਮਿੰਟ ਸਟੀਮ ਦੇਵਾਂਗੇ, ਮਤਲਬ ਮੋਸਟਲੀ 15 ਮਿੰਟ। ਤੇ ਘਰ ਆਪਾਂ ਸਟੀਮ ਨਹੀਂ ਦਿੰਦੇ ਤਾਂ ਆਪਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਆਉਂਦਾ ਹੈਗਾ ਉਸ ਚੀਜ਼ ਦਾ। ਆਪਾਂ ਸਪਾ ਬੇਸ਼ੱਕ ਕਰਦੇ ਹਾਂ ਤਾਂ ਰਿਜ਼ਲਟ ਪ੍ਰੋਪਰ ਡੀਪਲੀ ਰਿਜ਼ਲਟ ਨਹੀਂ ਆਉਂਦਾ। ਹੁਣ ਆਪਾਂ ਮੈਮ ਦਾ 15 ਮਿੰਟ ਸਟੀਮ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਫਾਈਨਲ ਰਿਜ਼ਲਟ ਉਸ ਤੋਂ ਬਾਅਦ। ਠੀਕ ਹੈ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਫਾਈਨਲ ਰਿਜ਼ਲਟ।
ਹਾਂਜੀ ਮੈਮ, ਤੁਹਾਨੂੰ ਮੇਰਾ ਰਿਜ਼ਲਟ ਕਿਵੇਂ ਵਧੀਆ?
ਹਾਂਜੀ, ਮੈਨੂੰ ਜੀ ਰਿਜ਼ਲਟ ਇਹਨਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਆਈ ਸੀਗੀ ਸਪਾ ਕਰਾਉਣ ਤੇ ਮੈਮ ਨੇ ਮੈਨੂੰ ਸਪਾ ਦੇ ਨਾਲ ਨਾਲ ਜਿਹੜੇ ਮੇਕਅਪ ਦਾ ਉਹ ਆਫਰ ਲਾਈ ਹੋਈ ਸੀ ਤੇ ਮੈਂ ਜਾਣਾ ਸੀਗਾ ਜੀ ਚੰਡੀਗੜ੍ਹ। ਤੇ ਹੁਣ ਆਪਾਂ ਕਰਾਵਾਂਗੇ ਇਹਨਾਂ ਤੋਂ ਮੇਕਅਪ ਤੇ ਤੁਹਾਨੂੰ ਵਿਖਾਵਾਂਗੇ ਨੈਕਸਟ ਵਲੌਗ ਦੇ ਵਿੱਚ ਵੀ ਕਿੱਦਾਂ ਦਾ ਮੇਕਅਪ ਕਰਦੇ ਨੇ ਮੈਡਮ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਆਪਾਂ।